ਸੰਗਰੂਰ ਚ ਪਿੰਡ ਖੜਿਆਲ ਨੇੜੇ ਨਹਿਰ ਚ 50 ਫੁੱਟ ਲੰਬਾ ਪਾੜ ਪੈ ਗਿਆ। ਖੇਤਾਂ ਚ ਪਾਣੀ ਭਰ ਗਿਆ ਤੇ ਕਿਸਾਨਾਂ ਦੀ ਕਈ ਏਕੜ ਫਸਲ تباہ ਹੋ ਗਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਸੀ ਕਿ ਨਹਿਰ ਕਾਫੀ ਕਮਜ਼ੋਰ ਹੋ ਗਈ ਹੈ। ਇਸ ਦੀ ਮੁਰੰਮਤ ਕਰਵਾ ਕੇ ਹੀ ਇਸ ਦੇ ਵਿੱਚ ਪਾਣੀ ਛੱਡਿਆ ਜਾਵੇ। ਪਰ ਫਿਰ ਵੀ ਉਹਨਾਂ ਨੇ ਕੋਈ ਹੱਲ ਨਹੀਂ ਕੱਢਿਆ ਜਿਸ ਨਾਲ ਪਾਣੀ ਛੱਡਣ ਤੋਂ ਬਾਅਦ ਨਹਿਰ ਚ 50 ਫੁੱਟ ਲੰਬਾ ਪਾੜ ਪੈ ਗਿਆ। ਪ੍ਰਸ਼ਾਸਨ ਦੀ ਇਸ ਲਾਪਰਵਾਹੀ ਕਾਰਨ ਪਾਣੀ ਕਿਸਾਨਾਂ ਦੇ ਖੇਤਾਂ ਚ ਵੜ ਗਿਆ ਤੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਇਹ ਘਟਨਾ ਤਾਂ ਜੀ ਰਾਤ ਆ ਆਪਣੀ ਨਹਿਰ ਟੁੱਟੇ ਕੀ ਤੁਹਾਨੂੰ ਪਤਾ ਹੈ ਜੀ ਇਹ ਕੁਝ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ ਸਤਗੁਰ ਸਿੰਘ ਦੇ ਖੇਤ ਆ ਜੀ ਇੱਥੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆ ਨੇ ਫੋਟੋ ਵੀ ਭੇਜਿਆ ਨੇ ਵੀ ਨਹਿਰ ਖਰਾਬ ਹੈ ਜੀ ਪਰ ਮਹਿਕਮੇ ਨੇ ਅੰਗੋਲੀ ਐਵੇਂ ਕਰੀਏ ਕਹਿੰਦੇ ਵੀ ਮਹਿਕਮੇ ਨੇ ਕਹਿੰਦੀ ਵੀ ਹਜੇ ਇੱਥੇ ਪਾਣੀ ਓਵਰਫਲੋd ਹੋ ਦੀ ਉਹ ਕਹਿੰਦੀ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇੱਥੇ ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ ਉਹਦੇ ਕਾਰਨ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਨਹਿਰ ਇਤੋਂ ਕਦੋਂ ਟੁੱਟਦੀ ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਟੁੱਟੀ ਹੈ ਜੀ ਪਰ ਹੁਣ ਵੀ ਪਾਣੀ ਚੱਲ ਰਿਹਾ ਹੈ ਨਾ ਪਾਣੀ ਚੱਲ ਰਿਹਾ ਜੀ ਜੀ ਸਵੇਰ ਦੇ ਕਹ ਰਹੇ ਕੋਈ ਪਿੱਛੇ ਪਾਣੀ ਨਹੀਂ ਬੰਦ ਹੋਇਆ ਜੀ ਕੋਈ ਵਿਭਾਗ ਦੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਹੈਗਾ ਜੀ ਹੁਣ ਐ ਜੀ ਨੁਕਸਾਨ ਤਾਂ ਪਹਿਲੀ ਬਹੁਤ ਜ਼ਿਆਦਾ ਹੋ ਗਈ ਹੁਣ ਜੇ ਨਹਿਰ ਪਿੱਛੇ ਬੰਦ ਹੋ ਜਾਏ ਚਲ ਕੁਝ ਘਟ ਜੇ ਜੀ ਪਰ ਹਰ ਸਾਲ ਇਦਾਂ ਹੀ ਹੁੰਦਾ ਜੀ ਹੁਣ ਚੱਕਰ ਐ ਜੀ ਕਾ ਨਹਿਰ ਦੇ ਥਲੇ ਡਰੇਨ ਆ ਗਿਆ ਜੀ ਉਹਦੀ ਨਹੀਂ ਸਫਾਈ ਹੋ ਰਹੀ ਹੈਗੀ ਉਹ ਕੋਲਾ ਹੈਗਾ ਯੂਪੋਲ ਦੀ ਸਫਾਈ ਹੋ ਵੀ ਤਾਂ ਇਹ ਸਾਰਾ ਪਾਣੀ ਡਰੇਨ ਥਾਈ ਉਧਰ ਨਿਕਲ ਜੇ ਪਰ ਇਹ ਨਹੀਂ ਨਿਕਲਦੇ ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਈ ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ ਉਹਨਾਂ ਦੇਖ ਲਈ ਇੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਸਾਡੇ ਲਾਉਣ ਲਈ ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈਆਂ ਜੀ ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਪੀਗਾ ਜੀ ਤੇ ਹਰ ਸਾਲ ਦਾ ਹੀ ਇਹੀ ਕੰਮ ਹੈ ਜੂਰੇ ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗ ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਐ ਅਸੀਂ ਐਮਐਲਏ ਸਾਹਿਬ ਲਵੇ ਸਾਹ ਸਾਰੇ ਪ੍ਰਸ਼ਾਸਨ ਲਵੇ ਜੇਏ ਲਵੇ ਐਸਡੀਐਮ ਲਵੇ ਸਭ ਲਵੇ ਜਾ ਕੇ ਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ ਹਜੇ ਨਹਿਰ ਚੱਲਦੀ ਐ ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ ਪਰ ਸਾਨੂੰ ਬਸ ਕੱਲੇ ਦਿਲਾਸੇ ਮਿਲੇ ਨੇ ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ ਹੁਣ ਸਾਰੇ ਉਰੇ ਇੱਕ ਆਪਕ ਕਹਿ ਦिए ਵੀ ਆਪਦਾ ਫਰਜ਼ ਨਿਭਾਉਣ ਇੱਕ ਉਪਰ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਇਬ ਨਾ ਸੜਦਾ ਨਹੀਂ ਨਹੀਂ ਇਹ ਏਸੀ ਵਾਲੇ ਕਮਰੇ ਚੋਂ ਨਿਕਲਦੇ ਨਹੀਂ ਪੂਰੇ ਦੇਖ ਲਓ ਜੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਸਾਡਾ 40 40000 ਰੁਪਏ ਦਾ ਕੀਲਾ ਤੇ ਖਰਚਾ ਕਰਿਆ ਮੱਕੀ ਦਾ ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ ਇਹ ਸਾਡਾ ਲਾਲੋ ਵੀ ਝੋਨਾ ਲੱਗਿਆ ਹੋਇਆ ਤੀਗਾ ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ ਤੇ ਹੁਣ ਨਾ ਸਾਡੇ ਲਈ ਪਨੀਰੀ ਵੇਚਣ ਦਾ ਸਮਾਂ ਕੋਈ ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਕਾਰਨ ਕੀ ਹੈ ਪਿਛਲੇ ਸਾਲ ਵੀ ਨਹਿਰ ਟੁੱਟੀ ਹੈ ਕੀ ਕਾਰਨ ਹੈ ਓਵਰਫਲੋ ਪਾਣੀ ਛੱਡ ਦਿੰਦੇ ਨੇ ਨਹਿਰ ਚ ਨਹਿਰ ਪਰਾਣੀ ਹੋ ਗਈ ਠੀਕ ਹੈ ਹਾਂ ਹੋਰ ਕੋਈ ਬਸ ਮੈਂ ਤਾਂ ਉਹੀ ਆ ਗਿਆ ਨਹੀਂ ਪ੍ਰਸ਼ਾਸਨ ਦੀ ਅੰਗਲੀ ਹੀ ਹੈ ਇਹ ਹਾਂ